ਆਪਣੇ ਐਮਐਲਏ ਸਾਹਿਬਾਨਾਂ ਨੂੰ ਕਮੇਟੀ ਘਰ ਵੀ ਲੈਟਰਾਂ ਦਿੱਤੀਆਂ।
ਕੌਣ ਨੇ ਐਮਐਲਏ ਇੱਥੇ ਜੀ?
ਐਮਐਲਏ ਰਾਜਾ ਜੀ। ਕੋਈ ਵੀ ਸੀਵਰੇਜ ਦੀ ਰਿਪੇਅਰ ਨਹੀਂ ਕੀਤੀ ਜਾ ਰਹੀ, ਨਾ ਸੀਵਰੇਜ ਨੂੰ ਕਲੀਨ ਕਰਵਾਇਆ ਜਾ ਸਕਦਾ।
ਇੱਕ ਪਾਸੇ ਤਾਂ ਜਿਹੜਾ ਹਾਈਵੇ ਸਿੱਧਾ ਹੀ ਲੰਘ ਜਾਂਦਾ ਤੇ ਕਿਸੇ ਨੇ ਤੁਹਾਡੀ ਦੁਕਾਨ ਦੇ ਵਿੱਚ ਵੀ ਆਣਾ ਤਾਂ ਸਪੈਸ਼ਲੀ ਚੱਲ ਕੇ ਆਣਾ ਪੈਂਦਾ।
ਫਿਰ ਵੀ ਬਕਾਇਦਾ ਇੱਥੋਂ ਗੌਰਮੈਂਟ ਅਫਸਰ ਡੇਲੀ ਲੰਘਦੇ, ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿ ਟੈਂਡਰ ਨਹੀਂ ਕੋਈ ਲੈ ਰਿਹਾ, ਬਸ ਇਹੀ ਗੱਲ ਸਾਨੂੰ ਸੁਣਨ ਨੂੰ ਮਿਲਦੀ ਆ। ਉਹ ਅਸੀਂ ਕਹਿੰਦੇ ਆ ਤਾਂ ਉਹ ਕਹਿੰਦੇ ਕਿ ਤੁਸੀਂ ਖੁਦ ਕੋਈ ਬੰਦਾ ਹੈਗਾ ਟੈਂਡਰ ਲੈਣ ਵਾਸਤੇ ਸਾਨੂੰ ਦੱਸ ਦਿਓ, ਅਸੀਂ ਉਹਨੂੰ ਟੈਂਡਰ ਦੇ ਦਿੰਦੇ ਆ।
ਸਾਨੂੰ ਪਤਾ ਲੱਗੇ ਵੀ ਇਹ ਰੋਡ ਕਿੱਥੋਂ ਆਇਆ ਹੈਗਾ, ਜਦ ਪਾਕਿਸਤਾਨ ਤੋਂ ਆਇਆ ਰੋਡ ਤਾਂ ਦੱਸ ਦਿਓ ਸਰ। ਇਹ ਤਾਂ ਸਾਰਾ ਸਾਹਮਣੇ ਹੈਗਾ ਜੀ।
ਤੇ ਜੇ ਇਹ ਰੋਡ ਕਿਸੇ ਅਧੀਨ ਨਹੀਂ ਆਉਂਦੀ ਤਾਂ ਕਿਸ ਦੇ ਅਧੀਨ ਆਉਂਦੀ ਹੈ? ਇਹ ਵੀ ਸਰਕਾਰ ਇਸ ਚੀਜ਼ ਦਾ ਜਵਾਬ ਦੇ ਬਣਦੀ ਹੈ, ਇਸ ਚੀਜ਼ ਦਾ ਜਵਾਬ ਦੇ ਬਣਦੀ ਹੈ, ਇਸ ਚੀਜ਼ ਦਾ ਜਵਾਬ ਦੇ ਬਣਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC UPDATE. GBC UPDATE team ਅੱਜ ਹੁਸ਼ਿਆਰਪੁਰ ਦੇ ਕਸਬਾ ਟਾਂਡਾ 'ਚ ਪਹੁੰਚੀ ਹੈ ਤੇ ਉੱਥੋਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਇੱਕ ਰੋਡ ਦੀ ਜੋ ਸਮੱਸਿਆ ਚੱਲ ਰਹੀ ਹੈ, ਤੁਹਾਡੇ ਸਾਹਮਣੇ ਕੈਮਰਾਮੈਨ ਵੱਲੋਂ ਜੋ ਰੋਡ ਦਿਖਾਈ ਜਾ ਰਹੀ ਹੈ, ਪੁਲ ਦੇ ਨਜ਼ਦੀਕ ਹੀ ਇਹ ਰੋਡ ਬਣੀ ਹੈ ਤੇ ਰੋਡ ਦੇ ਹਾਲਾਤ ਤੁਸੀਂ ਬਖੂਬੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਬਰਸਾਤਾਂ ਦੇ ਵਿੱਚ ਵੀ ਪਾਣੀ ਜਿਹੜਾ ਇੱਥੇ ਇਕੱਠਾ ਹੋ ਕੇ ਦੁਕਾਨਾਂ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰ ਜਾਂਦਾ। ਸਕੂਟਰ, ਮੋਟਰਸਾਈਕਲ, ਗੱਡੀਆਂ ਵੀ ਇੱਥੋਂ ਜਿਹੜੀਆਂ ਨੇ ਵਹੀਕਲਸ ਨੇ ਉਹ ਨਿਕਲਦੇ ਨੇ ਤੇ ਸੱਟ ਚੋਟ ਵੀ ਲੱਗਣ ਦੇ ਜੋ ਡਰ ਹੈ ਉਹ ਬਣਿਆ ਰਹਿੰਦਾ। ਇੱਕ ਪਾਸੇ ਤਾਂ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਨਾਲ ਭਾਸ਼ਣ ਵੀ ਦਿੱਤੇ ਜਾ ਰਹੇ ਨੇ, ਵਿਕਾਸ ਦੇ ਮੁੱਦਿਆਂ ਤੇ ਬਖੂਬੀ ਉਹਨਾਂ ਨੂੰ ਟੀਵੀ ਚੈਨਲ 'ਤੇ ਵੀ ਬੋਲਿਆ ਜਾਂਦਾ ਤੇ ਵਿਕਾਸ ਦੇ ਨਾਂ ਤੇ ਪ੍ਰਚਾਰ ਵੀ ਕੀਤਾ ਜਾਂਦਾ, ਪਰ ਵਿਕਾਸ ਜੋ ਗਰਾਊਂਡ ਪੱਧਰ ਤੇ ਆ ਕੇ ਜੋ ਦੇਖਦੇ ਹਾਂ ਤੇ ਹਾਲਾਤ ਇਹੋ ਜਿਹੇ ਨਜ਼ਰ ਆਉਂਦੇ ਨੇ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਕੁਝ ਦੁਕਾਨਦਾਰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਨਾਲ ਜੂਝਣਾ ਪੈਂਦਾ, ਇਹਨਾਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਆਉਂਦੀਆਂ ਨੇ ਤੇ ਕਿਸ ਤਰ੍ਹਾਂ ਦੇ ਹਾਲਾਤ ਜੋ ਇੱਥੇ ਬਰਸਾਤਾਂ ਦੇ ਵਿੱਚ ਹੁੰਦੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਤੇ ਇਹ ਸੜਕ ਦਾ ਜਿਹੜਾ ਮੁੱਦਾ ਹੈ, ਕਿਉਂ ਨਹੀਂ ਰੋਡ ਬਣਦੀ, ਇਸ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਸਰ, ਸਵਾਗਤ ਹੈ GBC UPDATE ਦੇ ਵਿੱਚ ਜੀ।
ਸਰ ਸਤਿ ਸ਼੍ਰੀ ਅਕਾਲ ਸਰ। ਸਰ ਅੱਜ ਤੋਂ ਕਰੀਬਨ ਕਰੀਬਨ 15 ਸਾਲ ਹੋ ਗਿਆ, ਦੋ ਸਰਕਾਰਾਂ ਚੇਂਜ ਹੋ ਚੁੱਕੀਆਂ, ਤੀਜੀ ਆਈ ਹੈ ਜੀ, ਠੀਕ ਹੈ ਜੀ। ਅੱਜ ਤੱਕ ਇਸ ਰੋਡ ਬਾਰੇ ਕਈ ਵਾਰੀ ਆਪਾਂ ਮਤਲਬ ਕਿ ਬੇਨਤੀ ਕੀਤੀ ਆਪਣੇ ਐਮਐਲਏ ਸਾਹਿਬਾਨਾਂ ਨੂੰ, ਕਮੇਟੀ ਘਰ ਵੀ ਲੈਟਰਾਂ ਦਿੱਤੀਆਂ।
ਕੌਣ ਨੇ ਐਮਐਲਏ ਇੱਥੇ ਜੀ?
ਐਮਐਲਏ ਰਾਜਾ ਜੀ।
ਅੱਛਾ ਜੀ।
ਹਾਂਜੀ, ਤਾਂ ਉਸ ਤੋਂ ਬਾਅਦ ਅਸੀਂ ਅੱਗੇ ਉੱਪਰ ਹੁਸ਼ਿਆਰਪੁਰ ਡਿਸਟ੍ਰਿਕਟ ਲੈਵਲ 'ਤੇ ਵੀ ਫੋਨ ਕੀਤਾ, ਪਰ ਇਸ ਲੈਵਲ ਦਾ ਕੋਈ ਵੀ ਉਹਨਾਂ ਨੇ ਦੇਖਿਆ ਨਹੀਂ। ਪਾਣੀ ਬਹੁਤ ਜ਼ਿਆਦਾ ਖੜ੍ਹਦਾ ਬਾਰਿਸ਼ ਹੋਣ 'ਤੇ, ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ, ਬੱਚੇ, ਲੇਡੀਜ਼। ਇੱਥੇ ਇੱਕ ਵਾਰੀ ਤਾਂ ਐਕਸੀਡੈਂਟ ਹੋ ਵੀ ਚੁੱਕਾ ਸੀ, ਵੀਡੀਓ ਵੀ ਪਾਈਆਂ ਸੀ, Facebook 'ਤੇ ਵੀ ਪਾਈਆਂ ਸੀ, ਪਰ ਕੋਈ ਵੀ ਮਤਲਬ ਐਕਸ਼ਨ ਨਹੀਂ ਹੋਇਆ। ਇਸ ਤੋਂ ਬਾਅਦ ਇੱਥੇ ਗਟਰ ਵੀ, ਸੀਵਰੇਜ ਪੂਰੀ ਤਰ੍ਹਾਂ ਬਲੋਕ ਹੈ। ਕੋਈ ਵੀ ਤੁਸੀਂ ਦੇਖ ਲਓਗੇ ਜੇ ਬਾਰਿਸ਼ ਦੇ ਮੌਸਮ ਦੇ ਵਿੱਚ ਤੁਸੀਂ ਆਓਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਸੀਵਰੇਜ ਪੂਰੀ ਤਰ੍ਹਾਂ ਬਲੋਕ ਹੋਏ ਪਏ ਨੇ। ਕੋਈ ਵੀ ਸੀਵਰੇਜ ਦੀ ਰਿਪੇਅਰ ਨਹੀਂ ਕੀਤੀ ਜਾ ਰਹੀ, ਨਾ ਸੀਵਰੇਜ ਨੂੰ ਕਲੀਨ ਕਰਵਾਇਆ ਜਾ ਸਕਦਾ।
ਕੀ ਕੰਮ ਕਰਦੇ ਤੁਸੀਂ?
ਭਾਜੀ ਮੇਰਾ ਕੰਪਿਊਟਰ ਸੈਂਟਰ ਆਪਣਾ।
ਕੰਪਿਊਟਰ ਸੈਂਟਰ ਹੈ ਤੇ ਸਟੂਡੈਂਟ ਵੀ ਤੁਹਾਡੇ ਕੋਲ ਆਉਂਦੇ ਹੋਣਗੇ?
ਭਾਜੀ ਨਹੀਂ, ਮੇਰਾ ਆਪਣੇ CSC service ਆ, ਸੈਂਟਰ ਨਹੀਂ, ਮਤਲਬ ਸਰਵਿਸ ਦਾ ਮੇਰਾ ਆਪਣਾ। ਹਾਂਜੀ ਹਾਂਜੀ। ਤਾਂ ਕਸਟਮਰ ਆਉਂਦੇ ਆ, ਉਹਦੇ ਕਰਕੇ ਸਾਡਾ ਮੇਨ ਮੁੱਦਾ ਇਹੀ ਹੁੰਦਾ ਕਿ ਨੁਕਸਾਨ ਬਹੁਤ ਹੁੰਦਾ। ਜਦੋਂ ਬਾਰਿਸ਼ ਹੋ ਜਾਂਦੀ, ਕਸਟਮਰ ਹਫ਼ਤਾ ਹਫ਼ਤਾ, ਦੋ ਦੋ ਹਫ਼ਤੇ ਆਉਂਦਾ ਹੀ ਨਹੀਂ, ਕਿਉਂਕਿ ਇਹ ਰੋਡ ਬਿਲਕੁਲ ਬੰਦ ਹੋ ਜਾਂਦਾ ਇੱਕ ਹਿਸਾਬ ਨਾਲ। ਇੱਥੋਂ ਸਰਕਾਰੀ ਦਫ਼ਤਰ ਲੱਗਦਾ, ਪੁਲਿਸ ਥਾਣਾ ਲੱਗਦਾ, BDPO block ਲੱਗਦਾ।
ਵੱਡੀ ਵੱਡੀ ਸਮੱਸਿਆ ਜਿਹੜੀ ਪੁਲ ਦੀ ਵੀ ਆ, ਪੁਲ ਬਣ ਚੁੱਕਿਆ, ਦੁਕਾਨਾਂ ਦੇ ਜਿਹੜੀਆਂ ਪੁਲ ਦੇ ਥੱਲੇ ਆ ਚੁੱਕੀਆਂ ਨੇ। ਇੱਕ ਪਾਸੇ ਤਾਂ ਜਿਹੜਾ ਹਾਈਵੇ ਸਿੱਧਾ ਹੀ ਲੰਘ ਜਾਂਦਾ ਤੇ ਕਿਸੇ ਨੇ ਤੁਹਾਡੀ ਦੁਕਾਨ ਦੇ ਵਿੱਚ ਵੀ ਆਉਣਾ ਤਾਂ ਸਪੈਸ਼ਲੀ ਚੱਲ ਕੇ ਆਉਣਾ ਪੈਂਦਾ, ਤੇ ਕਾਰੋਬਾਰ ਨੂੰ ਕਿੰਨਾ ਕੁ ਫਰਕ ਪਿਆ ਇਸ ਚੀਜ਼ ਨਾਲ?
ਕਾਫੀ ਪੈ ਰਿਹਾ ਸਰ। ਇੱਕ ਤਾਂ ਪਹਿਲੀ ਗੱਲ ਤਾਂ ਇਹੀ ਦੇਖਿਆ ਜਾਵੇ ਕਿ ਇੱਥੇ ਇੱਕ ਗੌਰਮੈਂਟ ਆਫਿਸ, ਤਿੰਨ ਤਰ੍ਹਾਂ ਦੇ ਗੌਰਮੈਂਟ ਆਫਿਸ ਲੱਗਦੇ, near civil hospital, near BDPO office, near police station. ਫਿਰ ਵੀ ਬਕਾਇਦਾ ਇੱਥੋਂ ਗੌਰਮੈਂਟ ਅਫਸਰ ਡੇਲੀ ਲੰਘਦੇ, ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਤੇ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਕਿਸੇ ਅਧਿਕਾਰੀਆਂ ਨਾਲ?
ਹਾਂਜੀ ਸਰ, ਬਹੁਤ ਵਾਰੀ ਸੰਪਰਕ ਕੀਤਾ ਗਿਆ ਹੈ, ਕੋਲ ਵੀ ਕੀਤੀ ਗਈ ਹੈ। ਜਦੋਂ ਕੋਲ ਕਰਦੇ ਆ, ਉਹ ਕਹਿੰਦੇ ਕਿ ਟੈਂਡਰ ਨਹੀਂ ਕੋਈ ਲੈ ਰਿਹਾ, ਬਸ ਇਹੀ ਗੱਲ ਸਾਨੂੰ ਸੁਣਨ ਨੂੰ ਮਿਲਦੀ ਆ। ਉਹ ਅਸੀਂ ਕਹਿੰਦੇ ਆ ਤਾਂ ਉਹ ਕਹਿੰਦੇ ਕਿ ਤੁਸੀਂ ਖੁਦ ਕੋਈ ਬੰਦਾ ਹੈਗਾ ਟੈਂਡਰ ਲੈਣ ਵਾਸਤੇ, ਸਾਨੂੰ ਦੱਸ ਦਿਓ, ਅਸੀਂ ਉਹਨੂੰ ਟੈਂਡਰ ਦੇ ਦਿੰਦੇ ਹਾਂ। ਇਹ ਰਿਪਲਾਈ ਆ ਰਿਹਾ ਜੀ ਅੱਗਿਓਂ।
ਤੇ ਕਿੱਦਾਂ ਦੇ ਹਾਲਾਤ ਹੁੰਦੇ ਨੇ ਜਦੋਂ ਉੱਥੇ ਬਰਸਾਤੀ ਮੌਸਮ ਹੁੰਦਾ?
ਸਰ ਮੈਂ ਕਿਹਾ ਜੀ, ਇਸ 'ਤੇ ਬਰਾਬਰ ਪਾਣੀ ਹੁੰਦਾ ਆ ਜੀ, ਠੀਕ ਹੈ ਜੀ। ਕਈ ਵਾਰੀ ਇੱਥੇ ਐਕਸੀਡੈਂਟ ਇੱਦਾਂ ਦੇ ਹੋ ਚੁੱਕੇ ਆ ਕਿ ਬੱਚੇ ਲੈਵਲ, ਮਤਲਬ ਕਿ ਬੱਚੇ ਵੀ, ਇੱਕ ਵਾਰੀ ਇੱਕ ਲੇਡੀ ਦਾ ਇੱਕ ਬੱਚੇ ਦਾ ਵੀ ਐਕਸੀਡੈਂਟ ਇੱਥੇ ਮੇਜਰ ਹੋਇਆ ਸੀਗਾ। ਅਸੀਂ ਇਨਫੋਰਮ ਵੀ ਕੀਤਾ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਅੱਜ 15 ਸਾਲ ਹੋ ਗਏ ਆ, ਅੱਜ 15 ਸਾਲ ਹੋ ਗਏ ਆ, ਫਿਰ ਵੀ ਇੱਥੇ ਕੋਈ ਵੀ ਮੁੱਦਾ ਨਹੀਂ ਉਠਾ ਸਕਦਾ।
ਜਿਹੜੀ ਇੱਟ ਲੱਗੀ ਹੋਈ ਹੈਗੀ।
ਜੀ ਸਰ, ਕੀ ਨਾਮ ਹੈ ਜੀ?
ਸਰ ਮੇਰਾ ਨਾਮ ਸੁਖਦੇਵ ਸਿੰਘ।
ਹਾਂਜੀ।
ਤੇ ਮੇਰਾ ਕੰਪਿਊਟਰ ਸੈਂਟਰ ਹੈਗਾ, ਪੈਰਾਡਾਈਜ਼ ਕੰਪਿਊਟਰ ਸੈਂਟਰ, ਤੇ ਮੈਂ 24 ਸਾਲ ਤੋਂ ਆਪਣਾ ਕੰਮ ਕਰ ਰਿਹਾ ਹੈਗਾ। 15-20 ਸਾਲ ਤੋਂ ਇਹ ਹਾਲਾਤ ਮਾੜੇ ਹੈਗੇ। ਜਦੋਂ ਦੀ ਇਹ ਆਪਣਾ ਰੋਡ ਬਣਿਆ ਹੈਗਾ, ਉਸ ਤੋਂ ਬਾਅਦ ਇਹੀ ਹਾਲ ਆ ਜੀ ਇੱਥੇ। ਆ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਵਾਲਿਆਂ ਨੇ ਕੀਤਾ ਸੀਗਾ ਥੋੜ੍ਹਾ ਜਿਹਾ ਆਪਣਾ ਸੀਵਰੇਜ ਦਾ ਕੰਮ ਕੀਤਾ, ਪੈਪ ਪਵਾਤੇ, ਤੇ ਉਹਦੇ ਨਾਲ ਹੁਣ ਪਾਣੀ ਚਲੋ ਥੋੜ੍ਹਾ ਬਹੁਤਾ ਜਾਂਦਾ ਹੈਗਾ, ਬਟ ਇਸ ਸਰਕਾਰ ਨੂੰ ਵੀ ਚਾਹੀਦਾ ਸੀਗਾ ਕਿ ਇਹ ਥੋੜ੍ਹਾ ਜਿਹਾ ਇਹਦਾ ਹੱਲ ਦੇਖਦੇ। ਅਸੀਂ ਸਰਕਾਰਾਂ ਨਾਲ ਗੱਲ ਕਰਦੇ ਹੈਗੇ ਆ, ਜੇ ਆਪਣਾ ਕਮੇਟੀ ਘਰ ਜਾਂਦੇ ਹੈਗੇ, ਉਹ ਕਹਿੰਦੇ ਕਮੇਟੀ ਘਰ ਦੇ ਵਿੱਚ ਇਹ ਸਾਡੀ ਰੋਡ ਨਹੀਂ ਹੈਗਾ। ਜੇ PWD ਨਾਲ ਗੱਲ ਕਰਦੇ ਹੈਗੇ, ਉਹ ਕਹਿੰਦੇ ਸਾਡੇ ਅੰਡਰ ਨਹੀਂ ਹੈਗਾ। ਸਾਨੂੰ ਪਤਾ ਲੱਗੇ ਵੀ ਇਹ ਰੋਡ ਕਿੱਥੋਂ ਆਇਆ ਹੈਗਾ, ਜਾਂ ਪਾਕਿਸਤਾਨ ਤੋਂ ਆਇਆ ਰੋਡ ਤਾਂ ਦੱਸ ਦਿਓ। ਅਸੀਂ ਆਪਣੇ ਹਿਸਾਬ ਦੇ ਨਾਲ ਸਾਡੇ ਭਰਾ ਨੇ ਆ ਇੱਟਾਂ ਦਾ ਜੋ ਵੀ ਹੈਗਾ ਕੰਮ ਕਰਵਾਇਆ। ਆ ਇੱਟਾਂ ਜਿੰਨੀਆਂ ਵੀ ਲੱਗੀਆਂ ਹੈਗੀਆਂ, ਇਹ ਟੈਂਪਰੇਰੀ ਆਪ ਲਗਾਈਆਂ ਗਈਆਂ।
ਠੀਕ ਹੈ।
ਇਹਦੇ ਉੱਪਰ ਰੋਡ ਦੇ ਉੱਪਰ ਹਮੇਸ਼ਾ VIP ਬੰਦਾ ਲੰਘਦਾ ਹੈਗਾ, BDO ਦਫ਼ਤਰ ਹੈਗਾ ਆਪਣਾ, ਪੁਲਿਸ ਸਟੇਸ਼ਨ ਹੈਗਾ, ਸਰਕਾਰੀ ਹਸਪੀਟਲ ਹੈਗਾ, ਸਾਰੇ ਇਸੇ ਰੋਡ ਤੋਂ।
ਸਾਰੇ ਇਸੇ ਰੋਡ ਤੇ ਹੀ।
ਕਿਸੇ ਨੇ ਵੀ ਇਹ ਨਹੀਂ ਸੋਚਿਆ ਹੈਗਾ ਕਿ ਇਹਦਾ ਰੋਡ ਦਾ ਆਪਾਂ ਕਿਸੇ ਰਿਕੁਐਸਟ ਕਰੀਏ ਕਿ ਮਤਲਬ ਕਿ ਇਹਦਾ ਹੱਲ ਕੀਤਾ ਜਾਵੇ।
12 ਸਾਲਾਂ ਬਾਅਦ ਇੱਕ ਰੂੜੀ ਦੀ ਵੀ ਸੁਣੀ ਜਾਂਦੀ ਹੈ ਤੇ ਇਹ ਹਾਲਾਤ ਜੋ ਨੇ 15 ਸਾਲ ਹੋ ਚੁੱਕੇ ਨੇ ਇਸ ਰੋਡ ਨੂੰ, ਇਸੇ ਤਰ੍ਹਾਂ ਹੀ ਖੜੀ ਹੈ। ਤੇ ਇੱਕ ਪਾਸੇ ਤਾਂ ਸਰਕਾਰ ਵੱਲੋਂ ਵੱਡੇ ਵੱਡੇ ਪ੍ਰਚਾਰ ਕੀਤੇ ਜਾ ਰਹੇ, ਵਿਕਾਸ ਨੂੰ ਲੈ ਕੇ ਵੱਡੀਆਂ ਵੱਡੀਆਂ ਫੜਾਂ ਵੀ ਮਾਰੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ ਇਹ ਤਾਂ ਸਾਰਾ ਸਾਹਮਣੇ ਹੈਗਾ ਜੀ, ਅਸੀਂ ਕਈ ਵਾਰ ਰਿਕੁਐਸਟ ਕਰ ਚੁੱਕੇ ਹੈਗੇ ਆ। ਜੇ ਇਹ ਛੋਟਾ ਜਿਹਾ ਕੰਮ ਨਹੀਂ ਹੋ ਸਕਦਾ ਤਾਂ ਵੱਡਿਆ ਹੋਰ ਕੀ ਕੰਮ ਕੀ ਹੋ ਸਕਦੇ ਆ? ਇੱਕ ਸਾਡੇ ਆਪਣਾ ਟਾਂਡੇ ਦੇ ਹਲਕੇ ਦੇ ਆਪਣਾ MLA, ਮੌਜੂਦਾ MLA, ਜੇ ਆਪਣਾ ਇਲਾਕਾ ਨਹੀਂ ਸਹੀ ਕਰਵਾ ਸਕਦੇ, ਹੋਰ ਕੀ ਕੀ ਕਰਵਾ ਸਕਦੇ ਆ? ਆਪਾਂ ਇਹ ਰਿਕੁਐਸਟ ਕਰਦੇ ਹੈਗੇ ਆ ਵੀ ਇਹਨੂੰ ਜਲਦ ਤੋਂ ਜਲਦ, ਜਿੰਨੀ ਵੀ ਜਲਦੀ ਹੁੰਦੀ ਹੈਗੀ, ਰੋਡ ਦਾ ਆਪਣਾ ਸਹੀ ਕੀਤਾ ਜਾਵੇ। ਬਸ ਇਹ ਰਿਕੁਐਸਟ ਕਰਦੇ ਆਪਾਂ ਤਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮਨਿੰਦਰ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਇਸ ਸੜਕ ਦੇ ਮਾਮਲੇ ਤੇ ਜੀ?
ਕਹਿਣਾ ਤਾਂ ਇਹੀ ਚਾਹਾਂਗਾ, ਭਾਜੀ ਨੇ ਬੜੇ ਵਿਸਥਾਰ ਨਾਲ ਕਹਿ ਦਿੱਤਾ ਸਭ ਸਾਰੀਆਂ ਗੱਲਾਂ।
ਇਹਦੇ ਬਾਰੇ ਸੋਚਿਆ ਜਾਵੇ। ਕਾਫੀ ਲੰਬੇ ਸਮੇਂ ਤੋਂ ਸੜਕ ਜਿਹੜੀ ਮੁਰੰਮਤ ਮੰਗ ਰਹੀ ਹੈ, ਧਿਆਨ ਨਹੀਂ ਦਿੱਤਾ ਜਾ ਰਿਹਾ ਇਸ ਬਾਰੇ।
ਸੋ ਇਹ ਸਾਰੇ ਜਿਹੜੇ ਦੁਕਾਨਦਾਰ ਭਾਈ ਨੇ, ਉਹਨਾਂ ਵੱਲੋਂ ਇੱਕ ਬੇਨਤੀ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਇਸ ਸੜਕ ਦਾ ਜੋ ਹੈ ਉਹਨੂੰ ਠੀਕ ਕੀਤਾ ਜਾਵੇ, ਇਸ ਸੰਬੰਧੀ ਧਿਆਨ ਦਿੱਤਾ ਜਾਵੇ ਤਾਂ ਜੋ ਉਹਨਾਂ ਦੇ ਕਾਰੋਬਾਰ ਵਿੱਚ ਕੋਈ ਵਿਘਨ ਨਾ ਪਵੇ। ਬਰਸਾਤੀ ਮੌਸਮ ਦੇ ਵਿੱਚ ਪਾਣੀ ਜੋ ਇੱਥੇ ਆ ਜਾਂਦਾ, ਉਹ ਦੁਕਾਨਾਂ ਵਿੱਚ ਵੜ ਜਾਂਦਾ। ਤੇ ਹਾਂਜੀ,
ਇਸ ਤੋਂ ਇਲਾਵਾ ਜਿਹੜਾ ਆਪਣੇ ਮੇਨ ਰੋਡ ਮੰਨਿਆ ਜਾਂਦਾ, ਸ਼੍ਰੀ ਹਰਗੋਬਿੰਦਪੁਰ ਨੂੰ ਰੋਡ ਲੱਗਦਾ ਅੰਮ੍ਰਿਤਸਰ ਜਾਣ ਲਈ, ਲੋਕੀ ਇੱਥੋਂ ਰੋਡ ਤੋਂ ਲੰਘਦੇ ਨੇ। ਤੁਸੀਂ ਦੇਖੋਗੇ ਸਿਨੇਮਾ ਘਰ ਚੌਂਕ ਦੇ ਵਿੱਚ ਕਿ ਇੰਨੇ ਕੁ ਜ਼ਿਆਦਾ ਮਤਲਬ ਡੂੰਘੇ ਟੋਏ ਹੋ ਚੁੱਕੇ ਆ ਕਿ ਕਈ ਵਾਰ ਐਕਸੀਡੈਂਟ ਹੋਇਆ। ਥੋੜ੍ਹਾ ਟਾਈਮ ਪਹਿਲੇ ਮੇਰੇ ਆਪਣੀ ਫੈਮਿਲੀ ਦੇ ਵਿੱਚੋਂ ਇੱਕ ਐਕਸੀਡੈਂਟ ਹੋਇਆ ਸੀਗਾ, ਤਾਂ ਮੈਂ ਅੱਗੇ MLA ਸਾਹਿਬ ਨੂੰ ਫੋਨ ਕੀਤਾ, ਪਰ ਉਹਨਾਂ ਦਾ ਕੋਈ ਰਿਪਲਾਈ ਨਹੀਂ ਮਿਲਿਆ। ਉਹਨਾਂ ਦੇ PA ਨੇ ਫੋਨ ਉਠਾਇਆ ਸੀਗਾ, ਪਰ ਕੋਈ ਰਿਪਲਾਈ ਨਹੀਂ ਮਿਲਿਆ ਅੱਜ ਤੱਕ। ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਉੱਥੇ ਹੋ ਚੁੱਕੇ ਆ।
ਪਰ ਪੰਜਾਬ ਦੇ ਜਿਹੜੇ CM ਨੇ ਭਗਵੰਤ ਸਿੰਘ ਮਾਨ ਵੱਲੋਂ ਇਹੀ ਕਿਹਾ ਜਾਂਦਾ ਕਿ ਇਹ ਪਾਰਟੀ ਜਿਹੜੀ ਆ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ, ਲੋਕ ਪੱਖੀ ਸਰਕਾਰ ਹੈ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਭ ਝੂਠ ਹੈ ਜੀ, ਇੱਦਾਂ ਦਾ ਕੁਛ ਨਹੀਂ ਹੈ ਜੀ, ਕੁਛ ਨਜ਼ਰ ਨਹੀਂ ਆ ਰਿਹਾ।
ਫਿਲਹਾਲ ਤਾਂ ਕੁਛ ਨਜ਼ਰ ਨਹੀਂ ਆ ਰਿਹਾ ਸਰ, ਆਪਣੇ ਇਲਾਕੇ ਦੇ ਨਜ਼ਰ ਨਹੀਂ ਆ ਰਿਹਾ ਕੁਛ ਖਾਸ, ਬਾਕੀ ਤਾਂ ਨਹੀਂ ਕਹਿ ਸਕਦੇ। ਬਾਕੀ ਜੋ ਸਾਡੇ ਮੂਹਰੇ ਮੌਜੂਦਾ ਹਾਲਾਤ ਉਹ ਤੇ ਅਸੀਂ ਦੇਖ ਸਕਦੇ ਹਾਂ।
ਸਰਕਾਰ ਜੋ ਕਿ ਲੋਕਾਂ ਦੀ ਸਰਕਾਰ ਹੁੰਦੀ ਹੈ, ਲੋਕ ਸਰਕਾਰਾਂ ਨੂੰ ਚੁਣ ਕੇ ਬਣਾਉਂਦੇ ਨੇ, ਜੋ ਉਮੀਦਵਾਰ ਖੜ੍ਹੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ, ਲੋਕ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ ਵਿੱਚ ਭੇਜਦੇ ਨੇ ਤਾਂ ਕਿ ਉਹਨਾਂ ਦੇ ਜੋ ਕੰਮ ਨੇ, ਜੋ ਵਿਕਾਸ ਦੇ ਕੰਮ ਨੇ, ਉਹ ਸਾਰੇ ਹੋ ਜਾਣ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜਾਂ ਪਰੇਸ਼ਾਨੀ ਜਿਹੜੀ ਹੈ ਉਹਨਾਂ ਤੋਂ ਨਿਜਾਤ ਮਿਲ ਸਕੇ। ਪਰ ਹਾਲਾਤ ਕੁਝ ਹੋਰ ਹੀ ਦਰਸਾਉਂਦੇ ਨੇ ਤੇ ਇਹ ਹਾਲਾਤ ਜੋ ਨੇ ਇੱਕ ਸੜਕ ਦੇ, ਜਿੱਥੋਂ ਅੱਜ ਦੇ ਯੁੱਗ ਦੇ ਵਿੱਚ ਮੇਨ ਹਾਈਵੇ ਜੋ ਰੋਡ ਨੇ ਉਹ ਬਖੂਬੀ ਬਣਾਏ ਗਏ ਨੇ, ਪਰ ਜੋ ਲਿੰਕ ਰੋਡ ਨੇ, ਸ਼ਹਿਰ ਦੇ ਵਿੱਚ ਰੋਡ ਨੇ, ਉਹ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਸੋ ਇਹਨਾਂ ਭਾਈ ਸਾਹਿਬ ਵੱਲੋਂ ਅਪੀਲ ਕੀਤੀ ਗਈ ਹੈ, ਦੁਕਾਨਦਾਰ ਭਾਈਚਾਰੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਰੋਡ ਸੰਬੰਧੀ ਧਿਆਨ ਦਿੱਤਾ ਜਾਵੇ ਤੇ ਇਸ ਨੂੰ ਜਲਦੀ ਜਲਦ ਠੀਕ ਕੀਤਾ ਜਾਵੇ। ਇੱਕ ਪਾਸੇ ਤਾਂ ਕਮੇਟੀ ਘਰ ਵੱਲੋਂ, ਕਮੇਟੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹੀ ਕਹਿਣਾ ਕਿ ਇਹ ਸਾਡੇ ਅਧੀਨ ਨਹੀਂ ਆਉਂਦੀ, ਦੂਜੇ ਪਾਸੇ PWD ਦੇ ਕਰਮਚਾਰੀਆਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਇਹ ਸਾਡੇ ਅਧੀਨ ਨਹੀਂ ਆਉਂਦੀ। ਤੇ ਜੇ ਇਹ ਰੋਡ ਕਿਸੇ ਅਧੀਨ ਨਹੀਂ ਆਉਂਦੀ ਤਾਂ ਕਿਸ ਦੇ ਅਧੀਨ ਆਉਂਦੀ ਹੈ, ਇਹ ਵੀ ਸਰਕਾਰ ਇਸ ਚੀਜ਼ ਦਾ ਜਵਾਬ ਦੇ ਬਣਦੀ ਹੈ। ਸੋ GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਸਾਦ, ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।